ਇੱਕ ਸਦੀ ਤੋਂ ਵੀ ਵੱਧ ਸਮਾਂ ਪਹਿਲਾਂ ਕੈਨੇਡਾ ਆਏ ਭਾਰਤੀ ਮੂਲ ਦੇ ਲੋਕਾਂ ਨੂੰ ਆਪਣੇ ਵਸੇਬੇ ਲਈ ਵੱਡੇ ਸੰਘਰਸ਼ ਕਰਨੇ ਪਏ ਸਨ। ਭਾਰਤੀ ਮੂਲ ਦੇ ਲੋਕਾਂ ਦੀ ਇਸ ਜਦੋਜਹਿਦ ਬਾਰੇ ਸਥਾਨਕ ਲੇਖਕ ਸੁਰਿੰਦਰ ਸੰਘਾ ਵੱਲੋਂ ਇੰਡੋ ਕੈਨੇਡੀਅਨ ਪ੍ਰਵਾਸੀਆਂ ਦਾ ਸੰਘਰਸ਼ਨਾਮਾ ਟਾਈਟਲ ਹੇਠ ਇੱਕ ਕਿਤਾਬ ਲਿਖੀ ਗਈ ਹੈ, ਜਿਹੜੀ ਕਿ ਬੀਤੇ ਦਿਨੀ ਲੋਕ ਅਰਪਣ ਕੀਤੀ ਗਈ ਸੀ। ਪੇਸ਼ ਹੈ ਇਸ ਬਾਰੇ ਸਾਡੇ ਰਿਪੋਰਟਰ ਪਰਮਜੀਤ ਸਿੰਘ ਦੀ ਇਹ ਰਿਪੋਰਟ।
ਇੰਡੋ ਕੈਨੇਡੀਅਨ ਪ੍ਰਵਾਸੀਆਂ ਦਾ ਸੰਘਰਸ਼ਨਾਮਾ, ਪੁਰਖਿਆਂ ਦੀ ਸਦੀਆਂ ਦੀ ਹਿੰਮਤ ਅਤੇ ਕਾਮਯਾਬੀ ਨੂੰ ਦਰਸਾਉਂਦੀ ਸੁਰਿੰਦਰ ਸੰਘਾ ਦੀ ਸਖਤ ਮਿਹਨਤ ਅਤੇ ਖੋਜ ਭਰਪੂਰ ਲਿਖੀ ਕਿਤਾਬ, ਜਿਸ ਨੂੰ ਬੀਤੇ ਦਿਨੀ ਲੋਕ ਅਰਪਣ ਕੀਤਾ ਗਿਆ। ਇਹ ਇੱਕ ਕਿਤਾਬ ਹੀ ਨਹੀਂ ਬਲਕਿ ਉਹ ਇਤਿਹਾਸ ਹੈ ਜਿਸ ਨੂੰ ਪੜ੍ਹ ਕੇ ਉਹ ਸਾਰੇ ਪਲ ਜ਼ਿੰਦਾ ਹੋ ਜਾਂਦੇ ਹਨ ਜਦੋਂ ਭਾਰਤ ਤੋਂ ਪਹਿਲੇ ਇਮੀਗ੍ਰੈਂਟਸ ਬਿਹਤਰ ਭਵਿੱਖ ਦੇ ਸੁਪਨੇ ਲੈ ਕੇ ਕੈਨੇਡਾ ਆਏ, ਪਰ ਰਾਹ ਆਸਾਨ ਨਹੀਂ ਸੀ। ਕਿਸ ਤਰ੍ਹਾਂ ਉਹਨਾਂ ਨਸਲੀ ਭੇਦਭਾਵ, ਆਰਥਿਕ ਮੁਸ਼ਕਲਾਂ ਅਤੇ ਕਈ ਚੁਣੌਤੀਆਂ ਦਾ ਸਾਹਮਣਾ ਕੀਤਾ ਅਤੇ ਡਿੱਗੇ ਨਹੀਂ। ਉਹਨਾਂ ਉਮੀਦ, ਏਕਤਾ ਅਤੇ ਵਿਸ਼ਵਾਸ ਨਾਲ ਜਿੱਥੇ ਆਪਣੀ ਜ਼ਿੰਦਗੀ ਬਣਾਈ, ਉੱਥੇ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਰਸਤਾ ਤਿਆਰ ਕੀਤਾ।
ਸਾਡੇ ਪੁਰਖਿਆਂ ਨੇ 1903 ਤੋਂ 1970 ਤੱਕ ਜਾਂ 68 ਤੱਕ ਕਹਿ ਲਓ, ਉਹ ਜਿਹੜਾ ਸੰਘਰਸ਼ ਕੀਤਾ, ਉਹ ਇੱਕ ਬਹੁਤ ਹੀ ਇਤਿਹਾਸਕ ਜਾਣੀ ਉਹ ਘਟਨਾ ਆ। ਉਹਦੇ 'ਚ ਨਹੀਂ ਜਿਹੜਾ ਉਹਨਾਂ ਨਾਲ ਨਸਲਵਾਦ ਹੁੰਦਾ ਸੀ, ਭਾਵੇਂ ਉਹਨਾਂ ਨੂੰ ਬ੍ਰਿਟਿਸ਼ ਸਰਕਾਰ ਨੇ ਲਾਰਾ ਲਾਇਆ ਸੀ ਵੀ ਤੁਸੀਂ ਬ੍ਰਿਟਿਸ਼ ਪਰਜਾ ਆ, ਤੁਹਾਨੂੰ ਸਾਰੇ ਹੱਕ ਮਿਲੂਗੇ, ਪਰ ਇੱਥੇ ਉਹਨਾਂ ਨੂੰ ਮਿਲੇ ਨਹੀਂ। ਉਹਦੇ ਖਿਲਾਫ ਉਹਨੇ ਹਰੇਕ ਤਰ੍ਹਾਂ ਦੀ ਸਟਰਗਲ ਕੀਤੀ ਹੈ, ਅਰਜ਼ੀਆਂ ਦਿੱਤੀਆਂ, ਪਟੀਸ਼ਨਾਂ ਕੱਢੀਆਂ, ਵਫਦ ਭੇਜੇ, ਕਾਮਾਗਾਟਾ ਮਾਰੂ ਜਹਾਜ਼ ਲਿਆਂਦਾ। ਉਹਨਾਂ ਦੀ ਹਾਲਤ ਇੱਦਾਂ ਦੀ ਨਸਲਵਾਦ ਨਾਲ ਹੋ ਗਈ ਸੀ ਵੀ ਉਹਨਾਂ ਦੀ ਜ਼ਿੰਦਗੀ ਜਿਹੜੀ ਇੱਕ ਹਾਸ਼ੀਏ ਤੋਂ ਵੀ ਥੱਲੇ ਚੱਲ ਗਈ ਸੀ, ਕੋਈ ਹੱਕ ਨਹੀਂ, ਪਰ ਫਿਰ ਵੀ ਉਹਨੇ ਹੌਸਲਾ ਨਹੀਂ ਹਾਰਿਆ।
ਸਦੀਆਂ ਦੇ ਸੰਘਰਸ਼ ਨੂੰ ਬਿਆਨ ਕਰਦੀ ਪ੍ਰਦਰਸ਼ਨੀ, ਜਿਸ ਵਿੱਚ ਚਿਹਰਿਆਂ ਤੇ ਮਿਹਨਤ ਦੀ ਚਮਕ ਅਤੇ ਦਿਲਾਂ 'ਚ ਆਪਣੀ ਪਹਿਚਾਣ ਦਾ ਮਾਣ, ਜਿਸ ਨੂੰ ਵੇਖ ਜਿੱਥੇ ਹਰ ਕੋਈ ਆਪਣੇ ਪੁਰਖਿਆਂ ਤੇ ਮਾਣ ਮਹਿਸੂਸ ਕਰਦਾ ਨਜ਼ਰ ਆਇਆ, ਉੱਥੇ ਕਈ ਉਹਨਾਂ ਦੇ ਨਾਲ ਹੁੰਦੇ ਵਿਤਕਰੇ ਅਤੇ ਨਸਲੀ ਭੇਦਭਾਵ ਨੂੰ ਜਾਣ ਕੇ ਭਾਵੁਕ ਹੁੰਦੇ ਵੀ ਨਜ਼ਰ ਆਏ। ਸੁਰਿੰਦਰ ਸੰਘਾ ਨੇ OMNI NEWS ਤੇ ਵਿਸ਼ੇਸ਼ ਗੱਲ ਕਰਦਿਆਂ ਕਿਹਾ ਕਿ ਬਹੁਤ ਜਲਦ ਇਸ ਕਿਤਾਬ ਦਾ ਅੰਗਰੇਜ਼ੀ ਅਨੁਵਾਦ ਵੀ ਕੀਤਾ ਜਾਵੇਗਾ।
ਇਹ ਆ ਵੀ ਅਸੀਂ ਜਿੱਥੇ ਪੰਜਾਬੀ 'ਚ ਲਿਖੀ, ਪੰਜਾਬੀ 'ਚ ਤਾਂ ਲਿਖੀ ਵੀ ਉਹਨੀ ਪੰਜਾਬੀ 'ਚ ਹੀ ਸਾਰਾ ਉਹ ਗੱਲਾਂ ਬਾਤਾਂ ਜਿਹੜੀਆਂ ਉਹਦੀਆਂ ਸਟੋਰੀਆਂ, ਇਹਨੂੰ ਅੰਗਰੇਜ਼ੀ 'ਚ ਵੀ, ਇੰਗਲਿਸ਼ 'ਚ ਵੀ ਇਹਦਾ ਤਰਜਮਾ ਆਉਣੇ ਵਾਲੇ 4-5 ਮਹੀਨਿਆਂ 'ਚ ਹੋ ਜਾਣਾ। ਅਸੀਂ ਜਿਹੜੀ ਹੁਣ ਦੀ ਜਨਰੇਸ਼ਨ ਆ, ਇਹਨਾਂ ਨੂੰ ਇਹ ਚਾਹਾਂਗੇ ਵੀ ਤੁਸੀਂ ਇਹਨੂੰ ਪੜ੍ਹੋ, ਆਪਣੀ ਜਿਹੜੀ ਨੈਕਸਟ ਜਨਰੇਸ਼ਨ ਆ ਉਹਨਾਂ ਨੂੰ ਵੀ ਸਾਰੀ ਇਨਫੋਰਮੇਸ਼ਨ ਪਾਸ ਔਨ ਕਰੋ ਵੀ ਸਾਨੂੰ ਜਿਹੜੇ ਸਾਡੇ ਪੁਰਖਿਆਂ ਨੇ ਹੱਕ ਜਿੱਤੇ, ਉਹ ਥਾਲ 'ਚ ਪਰੋਸ ਕੇ ਨਹੀਂ ਕਦੇ ਮਿਲੇ। ਜੱਦੋ-ਜਹਿਦ ਇੱਥੇ ਦੇ ਹਿਸਾਬ ਨਾਲ ਕਰਨੀ ਚਾਹੀਦੀ ਆ, ਡੰਡਾ ਵਜਾ ਕੇ ਨਹੀਂ ਹੋਣੀ, ਲੌਬਿੰਗ ਕਰਕੇ, ਮਿਲ ਕੇ ਸਾਰਿਆਂ ਨਾਲ ਕਰਕੇ। ਜਿਹੜੇ ਡੈਮੋਨਸਟ੍ਰੇਸ਼ਨ ਵਗੈਰਾ ਉਹ ਲਾਸਟ ਸਟੇਜ ਆ। ਇਸ ਕਰਕੇ ਜਿਹੜਾ ਕੈਨੇਡਾ ਦਾ ਭਵਿੱਖ ਆ ਬੜਾ ਉੱਜਲ ਆ।
ਤੇ ਇਹਨੂੰ ਠੀਕ ਕਰਨ ਲਈ ਸਾਨੂੰ ਆਪਣੇ ਯਤਨ ਜਾਰੀ ਰੱਖਣੇ ਚਾਹੀਦੇ।
ਵੱਖ-ਵੱਖ ਸਮਾਜਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਨੇ ਜਿੱਥੇ ਇਸ ਕਿਤਾਬ ਪ੍ਰਤੀ ਆਪਣੇ ਅਨੁਭਵ ਸਾਂਝੇ ਕੀਤੇ, ਉੱਥੇ ਆਪਣੇ ਵਡੇਰਿਆਂ ਦੀ ਮਿਹਨਤ ਨੂੰ ਸਿਜਦਾ ਵੀ ਕੀਤਾ।
ਕਿ ਜਦੋਂ ਤੁਸੀਂ ਲਿਖਦੇ ਆ ਸਾਡੇ ਇਤਿਹਾਸ, ਤਾਂ ਹੀ ਜਿਹੜੇ ਅਗਲੀ ਪੀੜ੍ਹੀਆਂ ਨੇ ਆਉਣਾ ਆ, ਉਹਨਾਂ ਨੂੰ ਪਤਾ ਲੱਗਣਾ ਦੈਟ ਕਿਹੜੇ ਕਿਹੜੀ ਲੜਾਈਆਂ, ਕਿਹੜੀਆਂ ਆਜ਼ਾਦੀਆਂ ਲਈ ਲੜਾਈਆਂ ਆਪਾਂ ਲੜੀਆਂ। 125 ਸਾਲਾਂ ਤੋਂ ਜ਼ਿਆਦਾ ਚਿਰ ਹੋ ਗਿਆ ਜਦੋਂ ਦੇ ਆਪਣੇ ਪੰਜਾਬੀ ਸਿੱਖ ਭਾਈਚਾਰਾ ਇੱਥੇ ਦੇ ਆਏ ਆ, ਐਂਡ ਉਦੋਂ ਤੋਂ ਜਦ ਵੋਟ ਦਾ ਹੱਕ, ਨਾ ਵੋਟ ਦਾ ਹੱਕ ਸੀਗਾ, ਨਾ ਜਿੱਦਾਂ ਮੈਂ ਸਟੋਰੀ ਦਿੱਤੀ ਸੀ, ਜਿਹੜੇ ਘਰ ਦੇ ਵਿੱਚ ਆਪਾਂ ਲੈਜਿਸਲੇਚਰ ਦੇ ਵਿੱਚ ਅੱਜ ਆਪਾਂ ਕਾਨੂੰਨ ਬਣਾਉਂਦੇ ਆ, ਉਹਦੇ ਵਿੱਚ ਅੰਦਰ ਵੜਨ ਦਾ ਹੱਕ ਵੀ ਸਾਡੇ ਕੋਲ ਨਹੀਂ ਸੀਗਾ। ਤੇ ਹੁਣ ਇੰਨੀ ਉਹਨਾਂ ਦੇ ਲੜਾਈਆਂ ਦੇ ਖਾਤਰ, ਉਹਨਾਂ ਦੇ ਜਿਹੜੇ ਸੈਕਰੀਫਾਈਸਸ ਦੇ ਖਾਤਰ ਆਪਾਂ ਹੁਣ ਕਾਨੂੰਨ ਬਣਾਉਂਦੇ ਇਸ ਮੁਲਕ ਦੇ ਵਿੱਚ। ਆਪਾਂ ਬਿਜ਼ਨਸ ਦੇ ਵਿੱਚ ਦੇਖ ਲਓ, ਪੋਲਿਟਿਕਸ ਦੇ ਵਿੱਚ ਦੇਖ ਲਓ, ਆਰਟਸ ਦੇ ਵਿੱਚ, ਜਿੱਥੇ ਵੀ ਦੇਖੋ ਸਾਡੇ ਲੋਕੀ ਸਕਸੀਡ ਕਰ ਰਹੇ ਆ।
ਸਾਨੂੰ ਸਾਡੀ ਹਿਸਟਰੀ ਨੂੰ ਅੰਡਰਸਟੈਂਡ ਕਰਨਾ ਪੈਣਾ ਹੈਗਾ। ਜਿਹੜੇ ਸਾਡੇ ਸਟਰਗਲ ਹੋਏ ਹੈਗੇ ਆ, ਸਾਡੀ ਜਿਹੜੇ ਬਜ਼ੁਰਗਾਂ ਨੇ ਸਟਰਗਲ ਕੀਤੇ ਹੈਗੇ ਆ, ਉਹ ਅੰਡਰਸਟੈਂਡ ਕਰਨੇ ਹੈਗੇ ਆ, ਉਹ ਚਾਹੀਦੇ ਆ, because ਉਹ ਅਹਿਮੀਅਤ ਹੈਗੀ ਆ, because ਜੇ ਆਪਾਂ ਦੇਖਣਾ ਚਾਹੁੰਦੇ ਆ ਆਪਾਂ ਕਿੱਥੇ ਜਾਣਾ ਚਾਹੁੰਦੇ ਆ, ਸਕਸੈਸ ਜੇ ਲੈਣਾ ਚਾਹੁੰਦੇ ਆ, ਆਉਣ ਵਾਲੀ ਪੀੜ੍ਹੀ ਸਕਸੈਸ ਲੈਣਾ ਚਾਹੁੰਦੀ ਹੈਗੀ ਆ, ਆਪਾਂ ਸਿਰਫ ਸਕਸੈਸਫੁਲ ਲੈ ਸਕਦੇ ਆ ਜੇ ਆਪਾਂ ਰੀਅਲ ਲਾਈਫ ਐਕਸਪੀਰੀਅੰਸ ਨੂੰ ਐਕਨੋਲਜ ਕਰਦੇ ਹੈਗੇ ਆ।
ਸੋ ਇਹ ਕਿਤਾਬ ਦਰਸਾਉਂਦੀ ਹੈ ਕਿ ਸੱਚਾਈ, ਹਿੰਮਤ ਅਤੇ ਮਿਹਨਤ ਨਾਲ ਹਰ ਇੱਕ ਸੁਪਨਾ ਸੱਚ ਕੀਤਾ ਜਾ ਸਕਦਾ ਹੈ। ਇਹ ਕਿਤਾਬ ਸਾਡੇ ਸਾਹਮਣੇ ਜ਼ਿੰਦਗੀ ਦੀਆਂ ਉਹ ਅਸਲ ਹਕੀਕਤਾਂ ਸਾਹਮਣੇ ਲੈ ਕੇ ਆਉਂਦੀ ਹੈ ਜੋ ਅਕਸਰ ਚੁੱਪ ਹੋ ਜਾਂਦੀਆਂ ਹਨ। ਇਮੀਗ੍ਰੈਂਟਸ ਦੇ ਨਾਲ ਨਸਲੀ ਵਿਤਕਰਾ, ਉਹਨਾਂ ਨੂੰ ਨੌਕਰੀ ਦੇ ਵਿੱਚ ਭੇਦਭਾਵ, ਇੱਥੋਂ ਤੱਕ ਕਿਰਾਏ ਦੇ ਮਕਾਨ ਲੈਣ ਸਮੇਂ ਵੀ ਉਹਨਾਂ ਨੂੰ ਕਿਸੇ ਹੋਰ ਨਿਗਾਹ ਦੇ ਨਾਲ ਵੇਖਣਾ, ਇਹ ਬੀਤੇ ਵੇਲੇ ਦੀਆਂ ਕਹਾਣੀਆਂ ਨਹੀਂ ਬਲਕਿ ਅੱਜ ਵੀ ਕਈ ਲੋਕਾਂ ਦੀ ਜ਼ਿੰਦਗੀ ਦੀ ਅਸਲ ਹਕੀਕਤ ਹਨ। Paramjit Singh, Omni News, Surrey.